ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਗੁੱਡੀ ਵਾਲਾ ਡਿਜ਼ਾਈਨ ਤਿਆਰ ਕੀਤਾ। ਕਸਟਮਰ ਦੀ ਡਿਮਾਂਡ ਸੀ ਕਿ ਤੁਸੀਂ ਸੋਹਣਾ ਡਿਜ਼ਾਈਨ ਬੱਚੇ ਲਈ ਤਿਆਰ ਕਰਕੇ ਦਿਓ ਗੁੱਡੀ ਵਾਲਾ, ਤੇ ਆਪਾਂ ਇਹ ਤਿਆਰ ਕੀਤਾ ਜੀ। ਦੇਖੋ, ਪੱਲੇ ਦਾ ਕਮੀਜ਼ ਤੇ ਡਿਜ਼ਾਈਨ ਹੈ। ਬਹੁਤ ਸੋਹਣੀ ਗੁੱਡੀ ਬਣ ਕੇ ਤਿਆਰ ਹੋਈ ਆ। ਹਾਂਜੀ, ਬਹੁਤ ਸੋਹਣੀ ਰੈਡੀ ਹੋਈ ਹੈ ਗੁੱਡੀ। ਦੇਖੋ ਜੀ, ਹੇਅਰ ਬੈਂਡ ਵੀ ਲਗਾਇਆ, ਈਅਰਿੰਗ ਵੀ ਪਾਏ ਹੋਏ ਨੇ ਤੇ ਸਾਰਾ ਕੁਝ ਬਹੁਤ ਸੋਹਣੀ ਤਿਆਰ ਹੋਈ ਆ। ਪਰੀ ਹੋਈ ਹੈ ਇੱਕ ਤਰ੍ਹਾਂ ਦੀ। ਨਾਲ ਆਪਾਂ ਇਹ ਬਾਹਾਂ ਤੇ ਕੀਤਾ ਗਾ ਡਿਜ਼ਾਈਨ, ਮੂਹਰੀ ਤੇ ਵੀ ਕੀਤਾ ਗਾ। ਮਿਰਰ ਵਰਕ ਹੈ ਜੀ, ਸੀਸਾ ਪਾਇਆ ਹੋਇਆ ਵਿੱਚ ਇਹਦੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇਹੋ ਜਿਹੇ ਡਿਜ਼ਾਈਨਾਂ ਨੂੰ ਟਾਈਮ ਤਾਂ ਬਹੁਤ ਲੱਗਦਾ, ਪਰ ਆਪਾਂ ਰੀਝ ਨਾਲ ਬਣਾਈਦੇ ਆ, ਜਾਨ ਪਾ ਦਈਦੀ ਆ ਪੂਰੀ। ਕੋਈ ਯਕੀਨ ਕਰਕੇ ਆਪਣੇ ਤੋਂ ਕੰਮ ਕਰਨ ਦਾ ਤਾਂ ਫਿਰ ਆਪਣਾ ਵੀ ਫਰਜ਼ ਬਣਦੇ ਆ ਨਾ, ਕੁਝ ਆਪਾਂ ਨੂੰ ਨਿਭਾਉਣੇ ਚਾਹੀਦੇ ਨੇ। ਇਸ ਲਈ ਆਪਾਂ ਵਧੀਆ ਹੀ ਕਰਕੇ ਦਿੰਨੇ ਆ ਆਪਦੇ ਵੱਲੋਂ। ਦੱਸਿਓ ਜੀ ਫਿਰ ਤੁਹਾਨੂੰ ਅੱਜ ਦਾ ਡਿਜ਼ਾਈਨ ਕਿਵੇਂ ਲੱਗਿਆ।